ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਜਦੋਂ ਬਾਬਾ ਮਹਿਤਾ ਕਾਲੂ ਜੀ ਨੇ ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ ਕੌਤਕ ਭਰੀਆਂ ਗੱਲਾਂ ਸੁਣੀਆਂ ਤਾਂ ਉਹਨਾਂ ਨੇ ਭਾਈ ਮਰਦਾਨੇ ਜੀ ਨੂੰ ਪਤਾ ਕਰਨ ਵਾਸਤੇ ਭੇਜਿਆ। bhai mardana ji ਤਿਆਰ ਹੋ ਕੇ ਸੁਲਤਾਨਪੁਰ ਬੇਬੇ ਨਾਨਕੀ ਜੀ ਦੇ ਕੋਲ ਪਹੁੰਚ ਗਿਆ। ਮਰਦਾਨੇ ਨੇ ਬੇਬੇ ਨਾਨਕੀ ਜੀ ਨੂੰ ਦੱਸਿਆ ਕਿ ਮਹਿਤਾ ਕਾਲੂ ਜੀ ਗੁਰੂ ਨਾਨਕ ਜੀ ਦੀਆਂ ਮੋਦੀ ਖਾਨਾ ਲੁਟਾ ਦੇਣ ਦੀਆਂ ਤੇ ਫਕੀਰੀ ਭੇਖ ਬਣਾ ਕੇ ਮਸਾਣਾ ਵਿੱਚ ਜਾ ਬੈਠਣ ਦੀਆਂ ਗੱਲਾਂ ਸੁਣ ਕੇ ਬਹੁਤ ਚਿੰਤਾ ਕਰ ਰਹੇ ਹਨ। ਉਹਨਾਂ ਨੇ ਮੈਨੂੰ ਤੁਹਾਡੇ ਕੋਲ ਪਤਾ ਕਰਨ ਵਾਸਤੇ ਭੇਜਿਆ ਹੈ। ਤੁਸੀਂ ਦੱਸੋ, ਇਹ ਗੱਲਾਂ ਠੀਕ ਹਨ ਜਾਂ ਗਲਤ? ਬੇਬੇ ਨਾਨਕੀ ਜੀ ਨੇ ਕਿਹਾ, mardana, ਇਹ ਸਾਰੀਆਂ ਗੱਲਾਂ ਠੀਕ ਹਨ, ਪਰ ਤੂੰ ਗੁਰੂ ਨਾਨਕ ਜੀ ਨੂੰ ਜੋ ਬਾਹਰ ਉਜਾੜ ਵਿੱਚ ਬੈਠੇ ਹਨ ਜਾ ਕੇ ਪੁੱਛ, ਤੇ ਜੋ ਉਹਨਾਂ ਕੋਲੋਂ ਸੁਣੇਗਾ ਜਾਂ ਉਹਨਾਂ ਨੂੰ ਵੇਖੇਗਾ ਉਹ ਤਲਵੰਡੀ ਪਿਤਾ ਜੀ ਨੂੰ ਜਾ ਕੇ ਦੱਸ ਦੇਈਂ। ਉਸ ਤੋਂ ਪਿੱਛੇ bhai mardana ਪ੍ਰਸਾਦ ਪਾਣੀ ਛਕ ਕੇ ਉਜਾੜ ਵਿੱਚ ਗੁਰੂ ਜੀ ਕੋਲ ਚਲਿਆ ਗਿਆ ਤੇ ਜਾ ਕੇ ਨਮਸਕਾਰ ਕਰਕੇ ਕਹਿਣ ਲੱਗਾ, ਜਜਮਾਨ, ਤੁਸੀਂ ਤਾਂ ਸੱਚਮੁੱਚ ਹੀ ਫਕੀਰੀ ਬਾਣਾ ਧਾਰਨ ਕਰ ਲਿਆ ਹੈ। ਮੋਦੀ ਖਾਨੇ ਦੀ ਕਮਾਈ ਛੱਡ ਕੇ ਇਸ ਤਰ੍ਹਾਂ ਫਕੀਰ ਹੋ ਬੈਠਣਾ ਕੋਈ ਸਿਆਣਪ ਨਹੀਂ ਹੈ। ਸੁੱਖ ਸਾਧਨਾਂ ਨੂੰ ਤਿਆਗ ਕੇ ਦੁੱਖਾਂ ਵਿੱਚ ਪੈ ਜਾਣਾ ਕੋਈ ਭਲਾਈ ਨਹੀਂ। ਘਰ ਬਾਰ ਤੇ ਇਸਤਰੀ ਪੁੱਤਰਾਂ ਨੂੰ ਛੱਡ ਕੇ ਉਜਾੜ ਵਿੱਚ ਬੈਠ ਕੇ ਤੁਹਾਡਾ ਦਿਲ ਕਿਸ ਤਰ੍ਹਾਂ ਲੱਗਦਾ ਹੋਵੇਗਾ? ਕੀ ਮੋਦੀ ਖਾਨੇ ਵਿੱਚ ਕੁਝ ਘਾਟਾ ਪੈ ਗਿਆ ਹੈ ਜਾਂ ਨਵਾਬ ਨੇ ਹੀ ਜਵਾਬ ਦੇ ਦਿੱਤਾ ਹੈ? ਭਾਈ ਮਰਦਾਨੇ ਜੀ ਦੀਆਂ ਸਾਰੀਆਂ ਗੱਲਾਂ ਸੁਣ ਕੇ ਗੁਰੂ ਨਾਨਕ ਦੇਵ ਜੀ ਨੇ ਆਖਿਆ, ਮਰਦਾਨਿਆਂ, ਪਹਿਲੀ ਵਾਰ ਸਾਨੂੰ ਮਿਲਿਆ ਸੀ ਤਾਂ ਅਸਾਂ ਤੈਨੂੰ ਰਬਾਬ ਵਜਾਉਣ ਦਾ ਗੁਣ ਦਿੱਤਾ ਸੀ, ਜਿਸ ਨੂੰ ਲੈ ਕੇ ਤੂੰ ਬੜਾ ਖੁਸ਼ ਹੋਇਆ ਸੀ। ਉਹ ਜਿਸ ਸਮੇਂ ਵਾਸਤੇ ਤੈਨੂੰ ਗੁਣ ਦਿੱਤਾ ਸੀ ਉਹ ਹੁਣ ਆ ਗਿਆ ਹੈ। ਇਸ ਤੋਂ ਚੰਗਾ ਕੋਈ ਹੋਰ ਕੰਮ ਨਹੀਂ ਹੈ। ਤੂੰ ਹੁਣ ਰਾਤ ਦਿਨ ਸਾਡੇ ਕੋਲ ਹੀ ਰਹਿ। ਇਹ ਜਗਤ ਸੁਪਨਾ ਹੈ, ਇਸ ਦੇ ਸਭ ਪਦਾਰਥ ਝੂਠੇ ਹਨ। ਜਦ ਜੀਵ ਨੂੰ ਗਿਆਨ ਹੁੰਦਾ ਹੈ ਤਾਂ ਪਤਾ ਲੱਗਦਾ ਹੈ ਕਿ ਜਿਵੇਂ ਸੁਪਨੇ ਦੇ ਪਦਾਰਥ ਸੁਪਨੇ ਵਿੱਚ ਸੱਚੇ ਜਾਪਦੇ ਹਨ, ਪਰ ਜਾਗ ਆਉਣ ਤੇ ਝੂਠੇ ਸਿੱਧ ਹੁੰਦੇ ਹਨ, ਇਵੇਂ ਹੀ ਇਹ ਜਗਤ ਅਗਿਆਨ ਕਰਕੇ ਜੋ ਸੱਚ ਜਾਪਦਾ ਹੈ, ਉਹ ਗਿਆਨ ਕਰਕੇ ਝੂਠਾ ਸਿੱਧ ਹੋ ਜਾਂਦਾ ਹੈ। ਗੁਰੂ ਜੀ ਦੇ ਬਚਨ ਸੁਣ ਕੇ ਭਾਈ ਮਰਦਾਨੇ ਜੀ ਦੇ ਹਿਰਦੇ ਵਿੱਚ ਸੱਚਾ ਬੈਰਾਗ ਹੋ ਗਿਆ। ਉਸਨੇ ਖੁਸ਼ ਹੋ ਕੇ ਆਖਿਆ, ਮੈਨੂੰ ਜੋ ਹੁਕਮ ਕਰੋਗੇ ਮੈਂ ਉਸ ਦੀ ਖੁਸ਼ੀ ਨਾਲ ਪਾਲਣਾ ਕਰਾਂਗਾ। ਤੁਹਾਡੇ ਦਰਸ਼ਨਾਂ ਨੇ ਮੇਰਾ ਮਨ ਖਿੱਚ ਲਿਆ ਹੈ। ਹੁਣ ਮੇਰੀਆਂ ਸਭ ਆਸਾਵਾਂ ਇੱਛਾਵਾਂ ਖਾਰਸ ਹੋ ਗਈਆਂ ਹਨ। ਮੇਰੇ ਮਨ ਨੂੰ ਜਗਤ ਦੇ ਵਿਚਾਰਾਂ ਤੋਂ ਸ਼ਾਂਤੀ ਆ ਗਈ ਹੈ ਅਤੇ ਹਿਰਦੇ ਵਿੱਚ ਅਨੇਕ ਤਰ੍ਹਾਂ ਦਾ ਆਨੰਦ ਪੈਦਾ ਹੋ ਗਿਆ ਹੈ। ਹੁਣ ਦੱਸੋ, ਜਾਣਾ ਕਿਧਰ ਨੂੰ ਹੈ? ਗੁਰੂ ਜੀ ਨੇ ਆਖਿਆ, ਸਾਡਾ ਆਪਣਾ ਤਾਂ ਕੋਈ ਵਿਚਾਰ ਨਹੀਂ ਹੈ ਕਿ ਕਿਧਰ ਜਾਣਾ ਹੈ, ਪਰ ਜਿੱਧਰ ਕਰਤਾਰ ਲੈ ਜਾਏਗਾ ਉਧਰ ਹੀ ਤੂੰ ਸਾਡੇ ਨਾਲ ਖੁਸ਼ੀ ਨਾਲ ਚੱਲਣਾ। ਭਾਈ ਮਰਦਾਨੇ ਨੇ ਕਿਹਾ, ਪਿਤਾ ਤੇ ਮਾਤਾ ਜੀ ਨੇ ਮੈਨੂੰ ਤੁਹਾਡੀ ਖਬਰ ਲੈਣ ਲਈ ਭੇਜਿਆ ਹੈ। ਉਹ ਪਿੱਛੇ ਮੈਨੂੰ ਉਡੀਕਣਗੇ ਤੇ ਤੁਸੀਂ ਕਹਿੰਦੇ ਹੋ ਹੁਣ ਤੂੰ ਕਿਤੇ ਨਾ ਜਾ। ਇਹ ਗੱਲ ਕਿਵੇਂ ਬਣੇਗੀ? ਗੁਰੂ ਜੀ ਨੇ ਆਖਿਆ, ਮਰਦਾਨਿਆ, ਤੂੰ ਜਿਵੇਂ ਚੰਗਾ ਸਮਝਦਾ ਹੈ ਉਵੇਂ ਕਰ। ਸਾਡੇ ਨਾਲ ਰਹਿਣਾ ਬੜਾ ਕਠਨ ਹੈ, ਕਿਉਂਕਿ ਜੋ ਆਪਣੀ ਤ੍ਰਿਸ਼ਨਾ ਦੀ ਅਗਨੀ ਨੂੰ ਸੰਤੋਖ ਦੇ ਪਾਣੀ ਨਾਲ ਬੁਝਾ ਸਕਦਾ ਹੈ, ਉਹ ਹੀ ਸਾਡੇ ਨਾਲ ਰਹਿ ਸਕਦਾ ਹੈ। ਰੋਟੀ ਕੱਪੜਾ ਕਿਸੇ ਵੇਲੇ ਮਿਲੇਗਾ ਤੇ ਕਿਸੇ ਵੇਲੇ ਨਹੀਂ ਮਿਲੇਗਾ, ਫੇਰ ਦੁਖੀ ਹੋਵੇਂਗਾ। ਜੇ ਤੈਨੂੰ ਪਦਾਰਥ ਭੋਗਣ ਦੀ ਇੱਛਾ ਹੈ ਤਾਂ ਪਿਤਾ ਕਾਲੂ ਜੀ ਕੋਲ ਚਲਿਆ ਜਾ। ਪਰਿਵਾਰ ਦੇ ਸੁੱਖ ਤੇ ਪਦਾਰਥ ਪਰਿਵਾਰ ਵਿੱਚ ਹੀ ਮਿਲ ਸਕਦੇ ਹਨ। ਸਾਡੇ ਨਾਲ ਰਹਿਣਾ ਤਦ ਹੀ ਪਸੰਦ ਕਰਨਾ ਜੇਕਰ ਤੈਨੂੰ ਉਜਾੜਾਂ ਵਿੱਚ ਰਹਿਣਾ, ਨੰਗੇ ਰਹਿਣਾ, ਭੁੱਖੇ ਰਹਿਣਾ ਪ੍ਰਵਾਨ ਹੋਵੇ। ਭਾਈ ਮਰਦਾਨੇ ਜੀ ਨੇ ਕਿਹਾ, ਹੇ ਪ੍ਰਭੂ, ਹੁਣ ਮੇਰੀ ਤ੍ਰਿਸ਼ਨਾ ਮਨ ਤੋਂ ਮੁੱਕ ਗਈ ਹੈ। ਘਰ ਬਾਰ ਆਉਣ ਜਾਣ ਦੀ ਆਸ਼ਾ ਮਿਟ ਗਈ ਹੈ। ਤੁਹਾਡੇ ਬਰਾਬਰ ਮੈਨੂੰ ਹੋਰ ਕੋਈ ਨਜ਼ਰ ਨਹੀਂ ਆਉਂਦਾ। ਹੁਣ ਮੈਂ ਤੁਹਾਡੇ ਨਾਲ ਹੀ ਰਹਿਣ ਦਾ ਨਿਸ਼ਚਾ ਕਰ ਲਿਆ ਹੈ। ਭਾਈ ਮਰਦਾਨੇ ਜੀ ਦੀ ਗੱਲ ਸੁਣ ਕੇ ਗੁਰੂ ਜੀ ਨੇ ਆਖਿਆ, ਜਾ ਮਰਦਾਨਿਆ, ਸ਼ਹਿਰ ਤੋਂ ਵੇਖ ਕੇ ਇੱਕ ਚੰਗਾ ਰਬਾਬ ਲੈ ਆ ਤੇ ਆਣ ਕੇ ਉਸ ਨੂੰ ਵਜਾ ਕੇ ਸਾਨੂੰ ਸੁਣਾ। ਭਾਈ ਮਰਦਾਨੇ ਜੀ ਨੇ ਕਿਹਾ, ਗੁਰੂ ਜੀ, ਮੈਂ ਤਾਂ ਕਦੀ ਰਬਾਬ ਨਹੀਂ ਵਜਾਇਆ ਤੇ ਨਾ ਹੀ ਗਾਇਆ ਹੈ।
ਗੁਰੂ ਜੀ ਨੇ ਆਖਿਆ, ਤੂੰ ਸਾਡੇ ਕੋਲੋਂ ਪਹਿਲਾਂ ਤੂੰ ਗਾਉਣ ਵਜਾਉਣ ਦਾ ਗੁਣ ਲਿਆ ਸੀ, ਉਹ ਕਿੱਥੇ ਹੈ? ਮਰਦਾਨੇ ਨੇ ਕਿਹਾ, ਗੁਰੂ ਜੀ, ਉਹ ਮੇਰੇ ਕੋਲ ਹੀ ਹੈ, ਮੈਂ ਉਸ ਨੂੰ ਵੇਚ ਕੇ ਨਹੀਂ ਖਾਧਾ। ਤਾਂ ਗੁਰੂ ਜੀ ਨੇ ਕਿਹਾ, ਠੀਕ ਹੈ, ਫਿਰ ਬਚਨ ਮੰਨ ਕੇ ਰਬਾਬ ਲੈ ਆ ਤੇ ਆਣ ਕੇ ਵਜਾ। bhai mardana ਗੁਰੂ ਜੀ ਦਾ ਹੁਕਮ ਮੰਨ ਕੇ ਸ਼ਹਿਰ ਵਿੱਚ ਚਲਿਆ ਗਿਆ ਅਤੇ ਉਸਨੇ ਦੇਖਿਆ ਕਿ ਇੱਕ ਢਾਡੀ ਪਠਾਣ ਨੂੰ ਗਾ ਵਜਾ ਕੇ ਸੁਣਾ ਰਿਹਾ ਹੈ। ਜਦ ਪਠਾਣ ਗਾਉਣਾ ਸੁਣ ਕੇ ਘਰ ਨੂੰ ਚਲਿਆ ਗਿਆ ਤਾਂ ਭਾਈ ਮਰਦਾਨੇ ਜੀ ਨੇ ਉਸ ਢਾਡੀ ਨੂੰ ਆਖਿਆ, ਹੇ ਭਲੇ ਪੁਰਸ਼, ਤੈਨੂੰ ਇੱਕ ਮਹਾਂਪੁਰਖ ਸੱਦਦਾ ਹੈ, ਤੂੰ ਮੇਰੇ ਨਾਲ ਚੱਲ। ਢਾਡੀ ਨੂੰ ਨਾਲ ਲੈ ਕੇ bhai mardana ਗੁਰੂ ਜੀ ਕੋਲ ਆਇਆ। ਗੁਰੂ ਜੀ ਅੱਖਾਂ ਮੀਟ ਕੇ ਸਮਾਧੀ ਵਿੱਚ ਲੀਨ ਸਨ। ਜਦ ਢਾਡੀ ਨੇ ਰਬਾਬ ਵਜਾਈ ਤਾਂ ਗੁਰੂ ਜੀ ਉਸ ਨੂੰ ਸੁਣ ਕੇ ਬੜੇ ਪ੍ਰਸੰਨ ਹੋਏ ਤੇ ਭਾਈ ਮਰਦਾਨੇ ਨੂੰ ਕਿਹਾ, mardana, ਤੂੰ ਆਪ ਇਸ ਨੂੰ ਵਜਾ। ਹੁਕਮ ਮੰਨ ਕੇ ਜਦ ਭਾਈ ਮਰਦਾਨੇ ਨੇ ਰਬਾਬ ਵਜਾਈ ਤਾਂ ਉਸ ਦੀ ਸੁਰੀਲੀ ਆਵਾਜ਼ ਸੁਣ ਕੇ ਰੁੱਖਾਂ ਵਿੱਚੋਂ ਰਸ ਚੋਣ ਲੱਗ ਪਿਆ ਤੇ ਪੰਛੀਆਂ ਵਿੱਚ ਵੀ ਪ੍ਰੇਮ ਪੈਦਾ ਹੋ ਗਿਆ। ਹਵਾ ਚੱਲਣੋਂ ਬੰਦ ਹੋ ਗਈ ਤੇ ਹੋਰ ਵੀ ਸਾਰੇ ਸੁਣਨ ਵਾਲੇ ਮੋਹੇ ਗਏ, ਜੜ ਚੇਤਨ ਹੋ ਗਏ ਤੇ ਚੇਤਨ ਜੜ ਹੋ ਗਏ। ਉਹ ਰਬਾਬ ਵਾਲਾ ਢਾਡੀ ਇਸ ਹੈਰਾਨ ਕਰਨ ਵਾਲੇ ਕੌਤਕ ਨੂੰ ਵੇਖ ਕੇ ਕਹਿਣ ਲੱਗਾ, ਮੈਂ ਬਹੁਤ ਦੇਸਾਂ ਦੇ ਢਾਡੀ ਵੇਖੇ ਹਨ, ਪਰ ਤੇਰੇ ਵਰਗਾ ਕੋਈ ਗੁਣਵਾਨ ਨਹੀਂ ਵੇਖਿਆ। ਤਦ ਗੁਰੂ ਜੀ ਨੇ ਪੁੱਛਿਆ, ਮਰਦਾਨਿਆ, ਦੱਸ, ਤੈਨੂੰ ਰਬਾਬ ਵਜਾਉਣ ਦਾ ਕੈਸਾ ਸੁੰਦਰ ਗੁਣ ਆ ਗਿਆ ਹੈ? ਮਰਦਾਨੇ ਨੇ ਕਿਹਾ, ਗੁਰੂ ਜੀ, ਮੈਂ ਇਸ ਮੂੰਹ ਨਾਲ ਆਪ ਜੀ ਦੀ ਕਿਵੇਂ ਉਸਤਤ ਕਰ ਸਕਦਾ ਹਾਂ? ਤੁਸੀਂ ਤਾਂ ਪੂਰਨ ਪੁਰਖ ਜਾਂ ਆਪ ਹੀ ਖੁਦਾ ਹੋ, ਜਿਨ੍ਹਾਂ ਦੇ ਬਚਨਾਂ ਨਾਲ ਮੈਨੂੰ ਐਸਾ ਗੁਣ ਆ ਗਿਆ ਹੈ। ਭਾਈ ਮਰਦਾਨੇ ਨੇ ਉੱਠ ਕੇ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਤੇ ਕਿਹਾ, ਤੁਹਾਡੇ ਦਰਸ਼ਨ ਕਰਕੇ ਸਾਰੇ ਦੁੱਖ ਕੱਟੇ ਜਾਂਦੇ ਹਨ। ਜੋ ਹੁਕਮ ਕਰੋ ਉਹ ਹੀ ਹੁਣ ਮੈਂ ਆਪਣਾ ਭਲਾ ਸਮਝ ਕੇ ਕਰਾਂਗਾ। ਗੁਰੂ ਜੀ ਨੇ ਆਖਿਆ, ਨਗਰ ਵਿੱਚ ਜਾਓ ਤੇ ਇੱਕ ਸੁੰਦਰ ਰਬਾਬ ਖਰੀਦ ਲਿਆਓ। ਭਾਈ ਮਰਦਾਨੇ ਜੀ ਨੇ ਬੇਨਤੀ ਕੀਤੀ, ਗੁਰੂ ਜੀ, ਮੈਨੂੰ ਪੈਸੇ ਦਿਓ, ਮੈਂ ਹੁਣੇ ਹੀ ਸ਼ਹਿਰ ਜਾ ਕੇ ਇੱਕ ਚੰਗਾ ਰਬਾਬ ਖਰੀਦ ਕੇ ਲਿਆਉਂਦਾ ਹਾਂ। ਗੁਰੂ ਜੀ ਨੇ ਕਿਹਾ, ਮੰਗਣਾ ਚੰਗਾ ਤਾਂ ਨਹੀਂ ਹੁੰਦਾ, ਕਿਉਂਕਿ ਇਸ ਨਾਲ ਮੰਗਣ ਵਾਲੇ ਦੇ ਗੁਣਾਂ ਦੀ ਹਾਨੀ ਹੁੰਦੀ ਹੈ, ਪਰ ਤੂੰ ਬੇਬੇ ਨਾਨਕੀ ਜੀ ਕੋਲੋਂ ਰਬਾਬ ਖਰੀਦਣ ਵਾਸਤੇ ਸਾਡਾ ਨਾਮ ਲੈ ਕੇ ਮੁੱਲ ਲੈ ਲੈ।
ਭਾਈ ਮਰਦਾਨੇ ਨੇ ਬੇਬੇ ਨਾਨਕੀ ਜੀ ਕੋਲੋਂ ਗੁਰੂ ਜੀ ਦਾ ਨਾਮ ਲੈ ਕੇ ਮੁੱਲ ਲੈ ਲਿਆ। ਬੇਬੇ ਨਾਨਕੀ ਜੀ ਨੇ ਕਿਹਾ, ਇਹ ਕੀ, ਜੇ ਭਰਾ ਜੀ ਸੱਤ ਰਬਾਬਾਂ ਦਾ ਮੁੱਲ ਆਖਣ ਤਾਂ ਉਹ ਵੀ ਮੈਂ ਦੇ ਦਿਆਂ। ਮੇਰੇ ਧੰਨ ਭਾਗ ਹਨ, ਭਰਾ ਜੀ ਨੇ ਇਹ ਸੇਵਾ ਦਿੱਤੀ ਹੈ। ਪਰ mardana ਭਰਾ ਜੀ ਨੂੰ ਕਹਿਣਾ ਕਿ ਇੱਕ ਵਾਰ ਮੈਨੂੰ ਦਰਸ਼ਨ ਦੇ ਜਾਣ। ਜਦ ਭਾਈ ਮਰਦਾਨੇ ਜੀ ਨੇ ਇਸੇ ਤਰ੍ਹਾਂ ਹੀ ਬੇਬੇ ਨਾਨਕੀ ਜੀ ਦਾ ਸੁਨੇਹਾ ਜਾ ਕੇ ਗੁਰੂ ਜੀ ਨੂੰ ਦਿੱਤਾ ਤਾਂ ਗੁਰੂ ਜੀ ਉਸੇ ਸਮੇਂ ਹੀ ਉੱਠ ਕੇ ਤੁਰ ਪਏ ਤੇ ਭਾਈ ਮਰਦਾਨੇ ਨਾਲ ਸਹਿਜ ਸਹਿਜ ਬੇਬੇ ਨਾਨਕੀ ਜੀ ਦੇ ਘਰ ਪਹੁੰਚ ਗਏ। ਜਦ ਗੁਰੂ ਨਾਨਕ ਜੀ ਆਪਣੀ ਭੈਣ ਦੇ ਘਰ ਪਹੁੰਚੇ ਤਾਂ ਬੇਬੇ ਨਾਨਕੀ ਜੀ ਨੇ ਬੜੇ ਆਦਰ ਨਾਲ ਆਪਣੇ ਵੀਰ ਨੂੰ ਸੁੰਦਰ ਪਲੰਘ ਉੱਤੇ ਬਿਠਾਇਆ ਤੇ ਬੜੀ ਖੁਸ਼ੀ ਮਨਾਈ। ਗੁਰੂ ਜੀ ਨੇ ਕਿਹਾ, ਭੈਣ ਜੀ, ਜਿਸ ਕਾਰਜ ਵਾਸਤੇ ਸਾਨੂੰ ਬੁਲਾਇਆ ਹੈ, ਹੁਕਮ ਕਰੋ। ਬੇਬੇ ਜੀ ਨੇ ਕਿਹਾ, ਵੀਰ ਜੀ, ਮੈਨੂੰ ਇਹੀ ਲਾਲਸਾ ਹੈ ਕਿ ਤੁਸੀਂ ਮੈਨੂੰ ਦਰਸ਼ਨ ਦਿੰਦੇ ਰਹੋ ਤੇ ਜਿਸ ਚੀਜ਼ ਦੀ ਲੋੜ ਹੋਵੇ ਉਹ ਮੇਰੇ ਕੋਲੋਂ ਮੰਗਵਾ ਲਿਆ ਕਰੋ। ਗੁਰੂ ਜੀ ਨੇ ਕਿਹਾ, ਬੇਬੇ ਜੀ, ਜਦ ਵੀ ਤੁਸੀਂ ਸਾਨੂੰ ਯਾਦ ਕਰੋਗੇ, ਭਾਵੇਂ ਦੂਰ ਹੋਈਏ ਭਾਵੇਂ ਨੇੜੇ, ਅਸੀਂ ਛੇਤੀ ਹੀ ਤੁਹਾਡੇ ਕੋਲ ਪਹੁੰਚ ਜਾਇਆ ਕਰਾਂਗੇ। ਬੇਬੇ ਨਾਨਕੀ ਜੀ ਗੁਰੂ ਜੀ ਦੇ ਇਹ ਬਚਨ ਸੁਣ ਕੇ ਬਹੁਤ ਖੁਸ਼ ਹੋਏ ਤੇ ਰਸੋਈ ਵਿੱਚ ਜਾ ਕੇ ਚੰਗੇ ਭੋਜਨ ਤਿਆਰ ਕਰਵਾਏ। ਮਰਦਾਨੇ ਨੂੰ ਭੇਜ ਕੇ ਗੁਰੂ ਜੀ ਨੇ ਭਾਈ ਬਾਲੇ ਜੀ ਨੂੰ ਵੀ ਬੁਲਵਾ ਲਿਆ। ਭਾਈ ਬਾਲਾ ਜੀ ਉਸ ਸਮੇਂ ਇਸ ਤਰ੍ਹਾਂ ਬਿਆਨ ਕਰਦੇ ਹਨ ਕਿ ਮੈਂ ਉਸ ਸਮੇਂ ਭਾਈ ਜੈ ਰਾਮ ਜੀ ਕੋਲ ਬੈਠਾ ਸੀ। ਜਦ ਘਰ ਪਹੁੰਚਿਆ ਤਾਂ ਬੇਬੇ ਜੀ ਨੇ ਸਾਨੂੰ ਤਿੰਨਾਂ ਨੂੰ ਬੜੇ ਚੰਗੇ ਭੋਜਨ ਪਰੋਸ ਕੇ ਛਕਾਏ। ਭੋਜਨ ਛਕ ਕੇ ਗੁਰੂ ਜੀ ਨੇ ਭਾਈ ਮਰਦਾਨੇ ਨੂੰ ਆਖਿਆ, ਤੂੰ ਸ਼ਹਿਰ ਵਿੱਚੋਂ ਚੰਗੀ ਜਿਹੀ ਰਬਾਬ ਲੱਭ ਕੇ ਖਰੀਦ ਲਿਆ। ਮੈਂ ਗੁਰੂ ਕੋਲੋਂ ਜਦ ਘਰ ਜਾਣ ਦੀ ਆਗਿਆ ਮੰਗੀ ਤਾਂ ਗੁਰੂ ਜੀ ਕਹਿਣ ਲੱਗੇ, ਬਾਲਾ, ਤੂੰ ਨਾਰਾਜ਼ ਹੋ ਗਿਆ ਹੈ, ਜੇ ਤੈਨੂੰ ਕਿਸੇ ਚੀਜ਼ ਦੀ ਲੋੜ ਹੈ ਤਾਂ ਲੈ ਲੈ। ਮੈਂ ਕਿਹਾ, ਗੁਰੂ ਜੀ, ਮੈਨੂੰ ਇਹ ਵਰ ਦਿਓ ਕਿ ਤੁਸੀਂ ਮੇਰੇ ਹਿਰਦੇ ਵਿੱਚ ਸਦਾ ਵਸਦੇ ਰਹੋ। ਦੂਜੇ ਇਹ ਕਿ ਤੁਹਾਡੇ ਕੌਤਕ ਵੇਖ ਕੇ ਮੇਰਾ ਮਨ ਨਾ ਭਰਮੇ। ਗੁਰੂ ਜੀ ਨੇ ਕਿਹਾ, ਬਾਲੇ, ਜੋ ਤੇਰੀ ਇੱਛਾ ਹੈ ਉਹ ਹੀ ਹੋਵੇਗਾ। ਉਪਰੰਤ ਮੈਂ ਤਲਵੰਡੀ ਚਲਾ ਗਿਆ ਤੇ ਪਿੱਛੋਂ ਜੋ ਕੌਤਕ ਹੋਇਆ ਸੋ ਉਵੇਂ ਆਪ ਜੀ ਨੂੰ ਸੁਣਾਉਂਦੇ ਹਨ ਭਾਈ ਬਾਲਾ ਜੀ। ਭੈਣ ਜੀ ਦੇ ਘਰੋਂ ਉੱਠ ਕੇ ਗੁਰੂ ਜੀ ਫਿਰ ਉਜਾੜ ਵਿੱਚ ਜਾ ਬੈਠੇ। bhai mardana rabab ਲੈਣ ਸ਼ਹਿਰ ਵਿੱਚ ਗਿਆ, ਪਰ ਉਸ ਨੂੰ ਕੁਰਾਹੀਏ ਦਾ ਮਿਰਾਸੀ ਆਖ ਕੇ ਕੋਈ ਵੀ ਰਬਾਬ ਨਾ ਦੇਵੇ। ਭਾਈ ਮਰਦਾਨੇ ਨੇ ਸਾਰੀ ਗੱਲ ਗੁਰੂ ਜੀ ਨੂੰ ਆਣ ਕੇ ਦੱਸੀ। ਗੁਰੂ ਜੀ ਨੇ ਆਖਿਆ, ਜਿਨ੍ਹਾਂ ਨੇ ਤੈਨੂੰ ਇਸ ਤਰ੍ਹਾਂ ਦੇ ਮਾੜੇ ਵਚਨ ਕਹੇ ਹਨ, ਉਹ ਅੰਤ ਨੂੰ ਪਛਤਾਉਣਗੇ। ਤੂੰ ਚਿੰਤਾ ਨਾ ਕਰ, ਹੁਣ ਤੂੰ ਕਿਸੇ ਦੂਸਰੀ ਜਗ੍ਹਾ ਤੋਂ ਰਬਾਬ ਲੈ ਆ। ਮਰਦਾਨੇ ਨੇ ਕਿਹਾ, ਗੁਰੂ ਜੀ, ਜਿਸ ਜਗ੍ਹਾ ਆਖੋ ਉੱਥੇ ਹੀ ਜਾਵਾਂ। ਗੁਰੂ ਜੀ ਨੇ ਕਿਹਾ, ਨਗਰ ਵੱਲ ਨਾ ਜਾਵੀਂ ਤੇ ਉਜਾੜ ਪਾਸੇ ਚਲਿਆ ਜਾ। ਦੋ ਨਦੀਆਂ ਦੇ ਵਿਚਾਲੇ ਜਿਹੜਾ ਪਿੰਡ ਆਵੇ, ਉੱਥੇ ਇੱਕ ਫਿਰੰਦਾ ਰਬਾਬੀ ਪੁੱਛ ਕੇ ਉਸ ਕੋਲੋਂ ਰਬਾਬ ਲੈ ਕੇ ਆ। ਜੇ ਉਹ ਰਬਾਬ ਨਾ ਦੇਵੇ ਤਾਂ ਉਸ ਅੱਗੇ ਸਾਡਾ ਨਾਮ ਲੈਣਾ। ਮਰਦਾਨੇ ਨੇ ਕਿਹਾ, ਜੀ ਰਬਾਬ ਦਾ ਮੁੱਲ ਵੀ ਚਾਹੀਦਾ ਹੈ। ਗੁਰੂ ਜੀ ਨੇ ਆਖਿਆ, ਮੁੱਲ ਬੇਬੇ ਜੀ ਕੋਲੋਂ ਜਾ ਕੇ ਲੈ ਆਓ। ਗੁਰੂ ਪਿਆਰਿਓ, bhai mardana ji ਬੇਬੇ ਨਾਨਕੀ ਜੀ ਕੋਲੋਂ ਸੱਤ ਰੁਪਈਏ ਲੈ ਕੇ ਜਿਸ ਪਾਸੇ ਗੁਰੂ ਜੀ ਨੇ ਸਮਝਾਇਆ ਸੀ ਉਧਰ ਚੱਲ ਪਿਆ ਤੇ ਤੀਸਰੇ ਦਿਨ ਉਸ ਪਿੰਡ ਪਹੁੰਚ ਗਿਆ। ਪਿੰਡ ਵਿੱਚ ਦੋ ਦਿਨ bhai mardana ਫਿਰੰਦੇ ਰਬਾਬੀ ਦਾ ਘਰ ਪੁੱਛਦਾ ਰਿਹਾ, ਪਰ ਜਦ ਕੋਈ ਪਤਾ ਨਾ ਲੱਗਾ ਤਾਂ ਥੱਕ ਕੇ ਉਦਾਸ ਹੋ ਕੇ ਬਾਹਰ ਇੱਕ ਰੁੱਖ ਹੇਠਾਂ ਜਾ ਬੈਠਾ। ਕੁਝ ਦੇਰ ਪਿੱਛੋਂ ਉੱਥੇ ਇੱਕ ਮਨੁੱਖ ਆ ਗਿਆ। ਉਸਨੇ ਪੁੱਛਿਆ ਕਿ ਤੂੰ ਚਿੰਤਾ ਵਿੱਚ ਕਿਉਂ ਹੈ, ਮੈਨੂੰ ਆਪਣਾ ਮਨੋਰਥ ਦੱਸ। ਤਾਂ ਭਾਈ ਮਰਦਾਨੇ ਨੇ ਆਪਣਾ ਨਾਮ ਅਤੇ ਪਤਾ ਦੱਸਿਆ ਤੇ ਆਖਿਆ ਕਿ ਮੈਨੂੰ ਸ੍ਰੀ ਨਾਨਕ ਬੇਦੀ ਨੇ ਫਿਰੰਦੇ ਰਬਾਬੀ ਕੋਲੋਂ ਰਬਾਬ ਲੈਣ ਭੇਜਿਆ ਹੈ। ਮੈਂ ਉਸਨੂੰ ਲੱਭਦਾ ਹਾਂ, ਪਰ ਉਹ ਮਿਲਿਆ ਨਹੀਂ। ਉਸਨੇ ਕਿਹਾ, ਮੇਰਾ ਨਾਮ ਹੀ ਫਿਰੰਦਾ ਹੈ, ਮੇਰੇ ਕੋਲ ਹੀ ਨਾਨਕ ਬੇਦੀ ਨੇ ਭੇਜਿਆ ਹੈ। ਤੂੰ ਰਬਾਬ ਲੈ ਕੇ ਉਹਨਾਂ ਕੋਲ ਚਲਿਆ ਜਾਵੀਂ। ਫਿਰੰਦੇ ਨੇ ਉਸੇ ਸਮੇਂ ਇੱਕ ਸੁੰਦਰ ਰਬਾਬ ਆਪਣੇ ਕੋਲੋਂ ਭਾਈ ਮਰਦਾਨੇ ਜੀ ਨੂੰ ਦਿੱਤੀ, ਜਿਸ ਨੂੰ ਵੇਖ ਕੇ bhai mardana ਬੜਾ ਖੁਸ਼ ਹੋ ਕੇ ਕਹਿਣ ਲੱਗਾ, ਰਬਾਬ ਬੜਾ ਸੋਹਣਾ ਹੈ, ਇਸ ਦਾ ਮੁੱਲ ਲੈ ਲਓ। ਫਿਰੰਦੇ ਨੇ ਕਿਹਾ, ਇਸ ਦਾ ਮੁੱਲ ਤੁਹਾਡੇ ਕੋਲ ਨਹੀਂ ਹੈ ਤੇ ਨਾ ਇਸ ਦਾ ਮੁੱਲ ਮੈਂ ਆਪਣੇ ਮੁਕਤੀ ਦਾਤੇ ਤੋਂ ਲੈਣਾ ਹੈ। ਮਰਦਾਨੇ ਨੇ ਕਿਹਾ, ਇਸ ਦਾ ਮੁੱਲ ਤੁਸਾਂ ਕਿਉਂ ਨਹੀਂ ਲੈਣਾ? ਮੈਨੂੰ ਸਾਰੀ ਗੱਲ ਚੰਗੀ ਤਰ੍ਹਾਂ ਦੱਸੋ। ਫਿਰੰਦੇ ਨੇ ਦੱਸਿਆ ਕਿ ਇਹ ਰਬਾਬ ਮਾਤ ਲੋਕ ਦਾ ਨਹੀਂ ਹੈ, ਇਸ ਨੂੰ ਗੁਰੂ ਜੀ ਤੋਂ ਬਿਨਾਂ ਹੋਰ ਕਿਸੇ ਅੱਗੇ ਵਜਾਉਣਾ ਨਹੀਂ ਹੈ। ਚੱਲ ਮੈਂ ਤੇਰੇ ਨਾਲ ਚੱਲ ਕੇ ਗੁਰੂ ਜੀ ਦੇ ਦਰਸ਼ਨ ਕਰਦਾ ਹਾਂ।
ਜਦ ਦੋਵੇਂ ਜਣੇ ਗੁਰੂ ਜੀ ਕੋਲ ਆ ਗਏ ਤਾਂ ਗੁਰੂ ਜੀ ਨੇ ਪੁੱਛਿਆ, ਮਰਦਾਨਿਆ, ਇਤਨੀ ਦੇਰ ਕਿਉਂ ਲਾਈ ਹੈ? ਤਾਂ ਭਾਈ ਮਰਦਾਨੇ ਨੇ ਕਿਹਾ, ਗੁਰੂ ਜੀ, ਤਿੰਨ ਦਿਨ ਜਾਂਦਿਆਂ ਤੇ ਤਿੰਨ ਦਿਨ ਆਉਂਦਿਆਂ ਲੱਗੇ। ਤਿੰਨ ਦਿਨ ਉੱਥੇ ਪਿੰਡ ਵਿੱਚ ਕਿਸੇ ਸੰਤ ਨੂੰ ਜੋ ਮੇਰੇ ਨਾਲ ਆਏ ਹਨ ਲੱਭਦਿਆਂ ਲੱਗੇ। ਫਿਰੰਦੇ ਨੇ ਹੱਥ ਜੋੜ ਕੇ ਕਿਹਾ, ਮਹਾਰਾਜ ਜੀ, ਇਹ ਸ੍ਰੇਸ਼ਟ ਰਬਾਬ ਤੁਹਾਨੂੰ ਪਹੁੰਚਾਉਣਾ ਸੀ, ਸੋ ਇਸ ਨੂੰ ਸੰਭਾਲ ਲਓ। ਦੂਸਰਾ, ਤੁਹਾਡੇ ਦਰਸ਼ਨ ਦੀ ਇੱਛਾ ਸੀ, ਜੋ ਕਰਕੇ ਮੈਂ ਬਹੁਤ ਖੁਸ਼ ਹੋਇਆ ਹਾਂ। ਇਹ ਗੱਲ ਕਹਿ ਕੇ ਜਦ ਫਿਰੰਦੇ ਨੇ ਜਾਣ ਵਾਸਤੇ ਆਗਿਆ ਮੰਗੀ ਤਾਂ ਭਾਈ mardana ਉਸ ਨੂੰ ਵਿਦਾ ਕਰਨ ਵਾਸਤੇ ਉਸ ਦੇ ਨਾਲ ਤੁਰਿਆ, ਪਰ ਥੋੜੀ ਦੂਰ ਜਾ ਕੇ ਹੀ ਫਿਰੰਦਾ ਅਲੋਪ ਹੋ ਗਿਆ, ਪਤਾ ਨਹੀਂ ਕਿਧਰ ਗਿਆ। Mardana ਬੜਾ ਹੈਰਾਨ ਹੋ ਕੇ ਵਾਪਸ ਮੁੜ ਆਇਆ। ਜਦ ਗੁਰੂ ਜੀ ਨੇ ਪੁੱਛਿਆ, ਮਰਦਾਨਿਆ, ਉਸ ਨੂੰ ਕਿੱਥੋਂ ਤੱਕ ਛੱਡ ਕੇ ਆਇਆ ਹੈ? ਤਾਂ ਮਰਦਾਨੇ ਨੇ ਕਿਹਾ, ਗੁਰੂ ਜੀ, ਉਹ ਮੇਰੇ ਕੋਲੋਂ ਛਪਨ ਹੋ ਗਿਆ ਸੀ, ਮੈਨੂੰ ਤਾਂ ਦਿਸਿਆ ਹੀ ਨਹੀਂ। ਤੁਸੀਂ ਦੱਸੋ, ਇਹ ਕੌਣ ਸੀ? ਗੁਰੂ ਜੀ ਨੇ ਕਿਹਾ, ਇਹ ਗੰਧਰਵ ਸੀ ਜੋ ਦੇਵਲੋਕ ਵਿੱਚ ਬੜੇ ਪ੍ਰੇਮ ਨਾਲ ਇਸ ਰਬਾਬ ਨਾਲ ਕੀਰਤਨ ਕਰਦਾ ਰਹਿੰਦਾ ਸੀ। ਇਸ ਨੂੰ ਬਹੁਤ ਸਮੇਂ ਤੋਂ ਸਾਨੂੰ ਰਬਾਬ ਦੇਣ ਦੀ ਇੱਛਾ ਸੀ, ਜੋ ਉਸਨੇ ਦੇ ਦਿੱਤਾ। ਤੂੰ ਹੁਣ ਦੇਰ ਨਾ ਕਰ, ਇਸ ਨੂੰ ਛੇਤੀ ਵਜਾਉਣਾ ਕਰ। ਹੁਕਮ ਮੰਨ ਕੇ ਜਦ ਮਰਦਾਨੇ ਨੇ ਰਬਾਬ ਵਜਾਈ ਤਾਂ ਵਿੱਚੋਂ ਆਵਾਜ਼ ਆਈ, ਤੂੰ ਹੀ ਨਿਰੰਕਾਰ, ਤੂੰ ਹੀ ਨਿਰੰਕਾਰ। ਇਸ ਸੁਰੀਲੀ ਆਵਾਜ਼ ਨੂੰ ਸੁਣ ਕੇ ਜੰਗਲ ਦੇ ਪਸ਼ੂ ਪੰਛੀ ਵੀ ਮਸਤ ਹੋ ਗਏ ਤੇ ਗੁਰੂ ਜੀ ਆਪ ਸਮਾਧੀ ਵਿੱਚ ਲੀਨ ਹੋ ਗਏ। ਗੁਰੂ ਪਿਆਰਿਓ, ਇਹ ਸਾਖੀ ਭਾਈ ਸੰਤੋਖ ਸਿੰਘ ਜੀ ਚੂੜਾਮਣੀ ਦੁਆਰਾ ਸ੍ਰੀ ਨਿਰੰਕਾਰੀ ਚਮਤਕਾਰ ਸੂਰਜ ਪ੍ਰਕਾਸ਼ ਦਾ ਵਾਰਤਕ ਟੀਕਾ ਵਿੱਚੋਂ ਲਈ ਗਈ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਸਾਖੀ ਨੂੰ ਲਾਈਕ ਕਰਨਾ, ਆਪਣੇ ਯਾਰਾਂ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਨਾ, ਕਮੈਂਟ ਵਿੱਚ ਧੰਨ ਗੁਰੂ ਨਾਨਕ ਲਿਖਣਾ। ਜੇ ਮੇਰੇ ਇਸ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਵਾਹਿਗੁਰੂ ਜੀ ਆਪ ਸਭਨਾਂ ਦੀਆਂ ਸਾਰੀਆਂ ਮੁਰਾਦਾਂ ਪੂਰੀਆਂ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।